यही होगा और जो करना है करो, और तुम्हारी भी नौकरी खाऊंगी अगर मेरे को टच करा।
तो तभी तो कह रहे हैं हम।
हाँ, तो इसलिए कह रही हूँ ना।
हम हम्बली रिक्वेस्ट कर रहे हैं।
मैंने अभी 112 पे कॉल कर दी है, let the police come, उसके बाद मैं बात करूँ।
आ जाओ मैडम, बाहर चलो।
आ जाओ मैम, प्लीज।
उठा के फेंकना, उठा के फेंक।
मैम, रिक्वेस्ट करें आप।
हम तो रिक्वेस्ट कर रहे हैं।
आज फेंक दो, आज।
आप पढ़े लिखे लोग हैं, आपके साथ ऐसा थोड़ा करेंगे।
हम पढ़े लिखे ये गंजा।
नहीं, नहीं, मैडम नहीं।
मैम, प्लीज आप ऐसे आप ऐसे ना बोलो।
सिविल लाइन से बात करूंगी पहले।
नहीं, हम यहाँ नहीं कर सकते।
नहीं, अब यही होगा, यही होगा और जो करना है करो, और तुम्हारी भी नौकरी खाऊंगी अगर मेरे को टच करा।
तो तभी तो कह रहे हैं हम।
हाँ, तो इसलिए कह रही हूँ ना।
हम हम्बली रिक्वेस्ट कर रहे हैं।
मैंने अभी 112 पे कॉल कर दी है, let the police come, उसके बाद मैं बात करूँ।
आ जाओ मैडम, बाहर चलो।
आ जाओ मैम, प्लीज।
उठा के फेंकना, उठा के फेंक।
मैम, रिक्वेस्ट करें आप।
हम तो रिक्वेस्ट कर रहे हैं।
आज फेंक दो, आज।
आप पढ़े लिखे लोग हैं, आपके साथ ऐसा थोड़ा करेंगे।
हम पढ़े लिखे ये गंजा।
नहीं, नहीं, मैडम नहीं।
मैम, प्लीज आप ऐसे आप ऐसे ना बोलो।
ਆਮ ਆਦਮੀ ਪਾਰਟੀ ਦੀ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਨੇ 13 ਮਈ ਵਾਲੇ ਦਿਨ ਜਦੋਂ ਇਹ ਖੁਲਾਸਾ ਕੀਤਾ ਕਿ ਉਹ ਜਦੋਂ ਸੀਐਮ ਹਾਊਸ ਯਾਨੀ ਕਿ ਅਰਵਿੰਦ ਕੇਜਰੀਵਾਲ ਦੇ ਘਰ ਗਏ ਤਾਂ ਉੱਥੇ ਬਿਸ਼ਵ ਕੁਮਾਰ, ਜਿਹੜੇ ਕਿ ਅਰਵਿੰਦ ਕੇਜਰੀਵਾਲ ਦੇ ਪੀਏ ਨੇ, ਉਹਨਾਂ ਨੇ ਮਾਰਕੁੱਟ ਕੀਤੀ ਹੈ। ਇਹ ਤੋਂ ਬਾਅਦ ਸਵਾਤੀ ਮਾਲੀਵਾਲ ਨੇ ਪੁਲਿਸ ਨੂੰ ਕਾਲ ਕੀਤੀ, ਪੀਸੀਆਰ ਨੂੰ ਕਾਲ ਕੀਤੀ, ਪਰ ਉਹਨਾਂ ਨੇ ਕੋਈ ਐਫਆਈਆਰ ਜਿਹੜੀ ਆ ਉਹ ਦਰਜ ਨਹੀਂ ਕਰਾਈ। ਆਖਰਕਾਰ ਫਿਰ ਅੱਜ ਸਵਾਤੀ ਮਾਲੀਵਾਲ ਜਿਹੜੇ ਆ ਇਹ ਆਪਣੇ ਬਿਆਨ ਦਰਜ ਕਰਾਉਂਦੇ ਆ ਤੇ ਇੱਕ ਐਫਆਈਆਰ ਜਿਹੜੀ ਆ ਉਹ ਬਕਾਇਦਾ ਤੌਰ ਤੇ ਰਜਿਸਟਰ ਕਰ ਲਈ ਜਾਂਦੀ ਆ। ਇਹ ਐਫਆਈਆਰ ਰਜਿਸਟਰ ਹੁੰਦੀ ਆ ਅਰਵਿੰਦ ਕੇਜਰੀਵਾਲ ਦੇ ਪੀਏ ਦੇ ਖਿਲਾਫ। ਹੁਣ ਇਸ ਐਫਆਈਆਰ ਦੇ ਵਿੱਚ ਸਵਾਤੀ ਮਾਲੀਵਾਲ ਦੱਸਦੇ ਆ ਕਿ ਮੈਨੂੰ 6 ਤੋਂ 7 ਚਪੇੜਾਂ ਮਾਰੀਆਂ ਗਈਆਂ, ਮੇਰੇ ਨਾਲ ਬਦਸਲੂਕੀ ਕੀਤੀ ਗਈ, ਮੈਨੂੰ ਬੋਲ ਕਬੋਲ ਬੋਲੇ ਗਏ, ਮੈਨੂੰ ਘਸੀਟਿਆ ਗਿਆ ਤੇ ਮੈਨੂੰ ਜ਼ਬਰੀ ਉਸ ਕੋਠੀ ਚੋਂ ਯਾਨੀ ਕਿ ਸੀਐਮ ਹਾਊਸ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਵੀ ਕੀਤੀ। ਇਸੇ ਦੇ ਚੱਲਦਿਆਂ ਇੱਕ CCTV ਫੁਟੇਜ ਵੀ ਸਾਹਮਣੇ ਆਈ ਹੈ, ਪਰ ਇਸ CCTV ਫੁਟੇਜ ਦੇ ਵਿੱਚ ਸਵਾਤੀ ਮਾਲੀਵਾਲ ਜਿਹੜੇ ਆ ਇਹ ਸੋਫੇ ਤੇ ਬੈਠੇ ਹੋਏ ਆ। ਪੁਲਿਸ ਮੁਲਾਜ਼ਮ ਜਿਹੜੇ ਆ ਉਹ ਇਹਨਾਂ ਨੂੰ ਬੜੇ ਨਿਮਰਤਾ ਦੇ ਨਾਲ ਇੰਨੀ ਗੱਲ ਕਹਿ ਰਹੇ ਆ ਕਿ ਮੈਡਮ, ਤੁਸੀਂ ਸੀਐਮ ਨੂੰ ਨਹੀਂ ਮਿਲ ਸਕਦੇ, ਤੁਸੀਂ ਕਿਰਪਾ ਕਰਕੇ ਜਿਹੜਾ ਉਹ ਪਲੀਜ਼ ਬਾਹਰ ਆ ਜਾਓ। ਤੇ ਸਵਾਤੀ ਮਾਲੀਵਾਲ ਜਿਹੜੇ ਇਹ ਇਲਜ਼ਾਮ ਲਗਾ ਰਹੇ ਆ ਕਿ ਮੈਨੂੰ ਤਾਂ ਮਾਰਿਆ ਕੁੱਟਿਆ ਗਿਆ। ਇਸ ਵੀਡੀਓ ਦੇ ਵਿੱਚ ਤੁਸੀਂ ਸੁਣ ਸਕਦੇ ਹੋ ਕਿ ਇਹ ਕਹਿ ਰਹੇ ਆ ਵੀ ਮੈਂ ਤਾਂ ਤੁਹਾਡੀ ਨੌਕਰੀ ਖਾ ਜਾਊਂਗੀ ਜੇ ਤੁਸੀਂ ਮੈਨੂੰ ਹੱਥ ਲਗਾਇਆ, ਮੈਂ ਤਾਂ ਹੁਣੇ ਪੀਸੀਆਰ ਸੱਦ ਲਵਾਂਗੀ। ਸੋ ਇਹ ਸਾਰਾ ਮਾਮਲਾ ਜਿਹੜਾ ਗੁੰਝਲਦਾਰ ਹੁੰਦਾ ਜਾ ਰਿਹਾ, ਕਿਉਂਕਿ ਇੱਕ ਪਾਸੇ ਸਵਾਤੀ ਮਾਲੀਵਾਲ ਜਿਹੜੇ ਆ ਉਹ ਸ਼ਰੇਆਮ ਇਹ ਇਲਜ਼ਾਮ ਲਗਾ ਰਹੇ ਆ ਕਿ ਮੈਨੂੰ ਮਾਰਿਆ ਕੁੱਟਿਆ ਗਿਆ। ਫਿਰ ਖਬਰਾਂ ਇਹ ਵੀ ਉੱਡਣ ਲੱਗੀਆਂ ਕਿ ਜਿਹੜੇ ਅਭਿਸ਼ੇਕ ਮਨੂ ਸੰਘਵੀ, ਜਿਨ੍ਹਾਂ ਨੇ ਕੇਸ ਲੜਿਆ ਕੇਜਰੀਵਾਲ ਹੋਣਾਂ ਦਾ, ਕੇਜਰੀਵਾਲ ਚਾਹੁੰਦੇ ਆ ਵੀ ਇਹਨਾਂ ਨੂੰ ਰਾਜ ਸਭਾ ਭੇਜਿਆ ਜਾਵੇ ਤੇ ਸੀਟ ਖਾਲੀ ਕੋਈ ਨਹੀਂ ਹੈ, ਤੇ ਇਹ ਚਾਹੁੰਦੇ ਸੀਗੇ ਕਿ ਸਵਾਤੀ ਮਾਲੀਵਾਲ ਜਿਹੜੇ ਆ ਇਹ ਅਸਤੀਫਾ ਦੇ ਦੇਣ ਤੇ ਫਿਰ ਅਭਿਸ਼ੇਕ ਮਨੂ ਸਿੰਘਵੀ ਨੂੰ ਜਿਹੜਾ ਵਾ ਉਹ ਰਾਜ ਸਭਾ ਭੇਜ ਦਿੱਤਾ ਜਾਵੇ। ਇਹ ਵੀ ਖਬਰਾਂ ਉੱਡੀਆਂ ਵੀ ਸਵਾਤੀ ਮਾਲੀਵਾਲ ਜਿਹੜੇ ਆ ਇਹ ਅਸਤੀਫਾ ਦੇਣ ਵਾਸਤੇ ਰਾਜ਼ੀ ਨਹੀਂ ਹੋਏ। ਪਰ ਹੁਣ ਇਹ ਜਦੋਂ ਵੀਡੀਓ ਸਾਹਮਣੇ ਆਇਆ, ਜਦੋਂ ਅੱਜ ਵਿਭਵ ਕੁਮਾਰ ਨੂੰ ਵੀ ਅਦਾਲਤ ਦੇ ਵਿੱਚ ਬੁਲਾਇਆ ਗਿਆ ਸੀ, ਉਹ ਪਹੁੰਚੇ ਨਹੀਂ ਆ। ਹਾਲਾਂਕਿ ਉਹਨਾਂ ਨੂੰ ਕੱਲ੍ਹ ਤੱਕ ਦੀ ਜਿਹੜੀ ਆ ਉਹ ਮੋਹਲਤ ਦਿੱਤੀ ਹੋਈ ਆ, ਕੱਲ੍ਹ ਉਹ ਅਦਾਲਤ ਦੇ ਵਿੱਚ ਆਪਣੇ ਬਿਆਨ ਦਰਜ ਕਰਾਉਣ ਜਾ ਸਕਦੇ ਆ। ਪਰ ਇਹ ਸਭ ਦੇ ਵਿੱਚ ਇਹ ਜਿਹੜਾ ਵੀਡੀਓ ਜਾਰੀ ਹੋਇਆ ਜਿਹਦੇ ਵਿੱਚ ਸਵਾਤੀ ਮਾਲੀਵਾਲ ਜਿਹੜੇ ਆ ਸੋਫੇ ਤੇ ਬੈਠੇ ਆ ਤੇ ਦਿੱਲੀ ਪੁਲਿਸ ਮੁਲਾਜ਼ਮ ਉਹਨਾਂ ਨਾਲ ਗੱਲਬਾਤ ਕਰ ਰਿਹਾ ਔਰ ਬੜੇ ਸਲੀਕੇ ਦੇ ਨਾਲ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਕਿਰਪਾ ਕਰਕੇ ਸੀਐਮ ਹਾਊਸ ਤੋਂ ਬਾਹਰ ਆ ਜਾਓ। ਸੋ ਇਹ ਮਾਮਲਾ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਕੋਈ ਬਿਆਨ ਨਹੀਂ ਦਿੱਤਾ, ਉਹਨਾਂ ਵਾਸਤੇ ਹੋਰ ਗੁੰਝਲਦਾਰ ਹੁੰਦਾ ਜਾ ਰਿਹਾ, ਕਿਉਂਕਿ ਅਗਰ ਅਰਵਿੰਦ ਕੇਜਰੀਵਾਲ ਇਸ ਮਾਮਲੇ ਦੇ ਵਿੱਚ ਕੁਝ ਬੋਲਦੇ ਨੇ, ਕਿਉਂਕਿ ਦੱਸਿਆ ਇਹ ਵੀ ਜਾ ਰਿਹਾ ਵੀ ਉਹ ਘਰ 'ਚ ਮੌਜੂਦ ਸੀਗੇ, ਤਾਂ ਫਿਰ ਹੋਰ ਕਈ ਖੁਲਾਸੇ ਵੀ ਹੋਣਗੇ ਕਿ ਸਵਾਤੀ ਮਾਲੀਵਾਲ ਜਿਹੜੇ ਕਿ ਸੰਗਠਨ ਦੇ ਨਾਲ, ਯਾਨੀ ਕਿ ਜਦੋਂ ਆਮ ਆਦਮੀ ਪਾਰਟੀ ਬਣੀ ਨਹੀਂ ਸੀ, ਜਦੋਂ ਅੰਨਾ ਹਜ਼ਾਰੇ ਮੂਵਮੈਂਟ ਚੱਲ ਰਹੀ ਸੀਗੀ, ਜਦੋਂ ਇੰਡੀਆ ਅਗੇਂਸਟ ਕਰਪਸ਼ਨ ਇੱਕ ਮੂਵਮੈਂਟ ਚੱਲ ਰਹੀ ਸੀਗੀ, ਉਸ ਵਕਤ ਦੇ ਸਾਰੇ ਜਿਹੜੇ ਸਾਥੀ ਨੇ ਇਕੱਠੇ ਨੇ, ਜਿਹਦੇ ਵਿੱਚ ਸੰਜੇ ਸਿੰਘ ਵੀ ਨੇ, ਵਿਭਵ ਕੁਮਾਰ ਵੀ ਨੇ, ਕੇਜਰੀਵਾਲ ਵੀ ਨੇ, ਸਵਾਤੀ ਮਾਲੀਵਾਲ ਨੇ, ਹੋਰ ਕਈ ਸੰਗਠਨ ਦੇ ਲੋਕ ਜਿਹੜੇ ਪੁਰਾਣੇ ਲੋਕ ਆ, ਇਹ ਉਦੋਂ ਤੋਂ ਜੁੜੇ ਹੋਏ ਆ, 10-15 ਸਾਲ ਪੁਰਾਣਾ ਤੋਂ ਇੱਕ ਦੂਸਰੇ ਨੂੰ ਜਾਣਦੇ ਆ, ਇਹ ਕੋਈ ਅੱਜ ਦੇ ਨਹੀਂ ਇੱਕ ਦੂਸਰੇ ਨੂੰ ਜਾਣਦੇ। ਸੋ ਇਹ ਮਾਮਲਾ ਜਿਹੜਾ ਹੁਣ ਬਹੁਤ ਗੁੰਝਲਦਾਰ ਹੁੰਦਾ ਜਾ ਰਿਹਾ ਜਦੋਂ ਦਾ ਇਹ CCTV footage ਜਿਹੜਾ ਇਹ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਹੁਣ ਦੇਖਦੇ ਆ ਕਿ ਅਰਵਿੰਦ ਕੇਜਰੀਵਾਲ ਇਸ ਮਾਮਲੇ ਦੇ ਵਿੱਚ ਕੀ ਕਹਿੰਦੇ ਨੇ ਤੇ ਜਾਂ ਵਿਭਵ ਕੁਮਾਰ ਜਿਹੜੇ ਇਹਨਾਂ ਦੇ P.A ਨੇ, ਜੇ ਇਹ ਆਪਣੇ ਬਿਆਨ ਦਰਜ ਕਰਵਾਉਣ ਕੱਲ੍ਹ ਚਲੇ ਜਾਂਦੇ ਆ ਤਾਂ ਉਹ ਆਪਣਾ ਕੀ ਪੱਖ ਰੱਖਦੇ ਆ, ਜਾਂ ਜਿੱਦਾਂ ਇਹ ਵੀ ਖਬਰਾਂ ਨੇ ਕਿ ਇਹ ਪੂਰੀ CCTV footage ਨਹੀਂ ਹੈਗੀ, ਦਰਅਸਲ ਇੱਕ ਹੋਰ ਵੀਡੀਓ ਆ, ਕਹਿੰਦੇ ਉਹ ਤਾਂ ਇਹਨਾਂ ਨੇ ਜਾਰੀ ਨਹੀਂ ਕੀਤਾ ਜਿਹਦੇ ਵਿੱਚ ਮੈਨੂੰ ਮਾਰਿਆ ਕੁੱਟਿਆ ਗਿਆ, ਜਾਂ ਤਾਂ ਉਹ ਵੀਡੀਓ ਆਵੇ ਤੇ ਜਾਂ ਫਿਰ ਇਹਦੇ ਬਾਰੇ ਪੂਰਾ ਸਪਸ਼ਟੀਕਰਨ ਦਿੱਤਾ ਜਾਵੇ ਕਿ 13 ਮਈ ਵਾਲੇ ਦਿਨ ਦਰਅਸਲ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਦੀ ਕੋਠੀ ਦੇ ਵਿੱਚ ਕੀ ਹੋਇਆ ਸੀ।